ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS। ਅੱਜ ਪਹੁੰਚੇ ਹਾਂ ਅਸੀਂ ਵੱਡਾ ਗੁੜਾ ਦੇ ਗੁਰਦੁਆਰਾ ਸਾਹਿਬ ਤੇ ਅੱਜ ਸੰਤ ਬਾਬਾ ਛੋਟਾ ਸਿੰਘ ਜੀ ਯਾਦਗਾਰ ਦੀਵਾਨ ਹਾਲ ਦੀ ਛੱਤ ਪਾਈ ਜਾ ਰਹੀ ਆ ਤੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇਹ ਜਿਹੜੀ ਸੇਵਾ ਗੁਰੂ ਘਰ ਦੇ ਵਿੱਚ ਚੱਲ ਰਹੀ ਸੀ ਤੇ ਤੁਸੀਂ ਇਹ ਤਸਵੀਰਾਂ ਤੁਹਾਨੂੰ ਦਿਖਾ ਦਈਏ। ਗੁਰੂ ਘਰ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਟਰੈਕਟਰ, ਜੇਸੀਬੀ, ਲੋਡਰ ਹੈ। ਉਸ ਤੋਂ ਇਲਾਵਾ ਸੇਵਾਦਾਰਾਂ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਆ, ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲਈਏ। ਸੀਮੈਂਟ ਦੇ ਜਿਹੜੇ ਟਰੈਕਟਰ ਟਰਾਲੇ ਭਰੇ ਖੜੇ ਆ ਔਰ ਤੁਸੀਂ ਦੇਖੀ ਜਾਓ, ਪਿੰਡ ਦੇ ਸੇਵਾਦਾਰਾਂ ਤੋਂ ਇਲਾਵਾ ਨੇੜੇ ਤੇੜੇ ਪਿੰਡਾਂ ਦੇ ਸੇਵਾਦਾਰ ਵੀ ਆ ਬਹੁਤ ਆ ਜਿਹੜੇ ਉਹ ਇੱਥੇ ਪਹੁੰਚੇ ਹੋਏ ਆ। ਔਰ ਪੰਜ ਆ ਜਿਹੜੀਆਂ ਮਸ਼ੀਨਾਂ ਲਾਈਆਂ ਹੋਈਆਂ ਮਿਕਸਰ ਵਾਲੀਆਂ। ਇਹ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰ ਦਿਓ ਤੇ ਕਮੈਂਟ ਕਰਕੇ ਵਾਹਿਗੁਰੂ ਵੀ ਲਿਖ ਦਿਓ। ਇਹ ਬਾਬਾ ਪ੍ਰੀਤਮ ਸਿੰਘ ਜੀ ਮੱਲੜੀ ਵਾਲੇ, ਬਾਬਾ ਜੀਤ ਸਿੰਘ ਜੀ ਰੁਗਵਾਣਾ ਵਾਲੇ, ਬਾਬਾ ਜਸਵਿੰਦਰ ਸਿੰਘ ਜੀ ਮੁੱਖ ਸੇਵਾਦਾਰ ਜਾਂ ਸੇਵਾਦਾਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ। ਘੱਟੋ ਘੱਟ, ਠੀਕ ਹੈ ਜੀ, ਤਿੰਨ ਸੌ ਦੇ ਕਰੀਬ ਜਿਹੜੇ ਸੇਵਾਦਾਰ ਲੱਗੇ ਹੋਏ ਆ, ਦੋ ਦਰਜਨ ਦੇ ਕਰੀਬ ਮਿਸਤਰੀ ਆ। ਚਾਹ ਦੀ ਸੇਵਾ ਕਰੀ ਜਾ ਰਹੀ ਹੈ ਕਿਸੇ ਕਿਸੇ ਉਹ ਲੰਗਰਾਂ ਦੀ ਸੇਵਾ ਕਰੀ ਜਾ, ਹਰ ਬੰਦੇ ਨੇ ਅਲੱਗ ਅਲੱਗ ਆ ਜਿਹੜੀ ਉਹ ਡਿਊਟੀ ਸੰਭਾਲੀ ਹੋਈ ਆ।
ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਹੋ। ਵਿਸਰ ਨਾਹੀ ਦਾਤਾਰ।
ਪਹਿਲਾਂ ਥੱਲੇ ਦੀਆਂ ਤਸਵੀਰਾਂ ਦਿਖਾ ਦਈਏ, ਸੇਵਾਦਾਰ ਆ ਜਿਹੜੇ ਸੇਵਾ ਕਰ ਰਹੇ ਆ ਤੇ ਕਿਉਂਕਿ ਇੱਧਰ ਉੱਧਰ ਬਹੁਤ ਸਾਰੇ ਸੇਵਾਦਾਰ ਆ ਜਿਹੜੇ ਉਹ ਕਈ ਤਸਵੀਰਾਂ ਦੇ ਵਿੱਚ ਰਹਿ ਜਾਂਦੇ ਆ। ਤੇ ਬਹੁਤ ਸਾਰੇ ਸੇਵਾਦਾਰ ਇਹੋ ਜਿਹੇ ਹੈ ਜਿਨ੍ਹਾਂ ਨੂੰ ਟਾਈਮ ਨਹੀਂ ਮਿਲ ਰਿਹਾ ਸੇਵਾ ਕਰਨ ਦਾ, ਕਿਉਂਕਿ ਸੇਵਾਦਾਰ ਬਹੁਤ ਜ਼ਿਆਦੇ ਆ ਤੇ ਅੱਗੇ ਜ਼ਰੂਰਤ ਘੱਟ ਸੇਵਾਦਾਰਾਂ ਦੀ ਆ। ਸੇਵਾਦਾਰਾਂ ਦੀ ਤਾਦਾਦ ਵੱਡੀ ਹੋਣ ਕਰਕੇ ਬਹੁਤ ਸਾਰੇ ਜੇ ਹੁਣ ਜਿਵੇਂ ਆਹ ਦੇਖ ਲਓ ਤੁਸੀਂ, ਇੱਥੇ ਕਿੰਨੇ ਬੰਦੇ ਆ ਬੱਠਲ ਲਈ ਖੜੇ ਆ, ਬੰਦੇ ਜ਼ਿਆਦਾ ਤੇ ਉੱਥੇ ਜਿਹੜਾ ਉਹਨੇ ਪਾਉਣੇ ਨਹੀਂ ਹੈਗੇ। ਤੇ ਆਹ ਵੇਖੋ, ਇਹ ਬਾਰੀ ਨਾਲ ਸਾਰੇ ਸੇਵਾਦਾਰ ਆ ਜਿਹੜੇ ਸੇਵਾ ਕਰ ਰਹੇ ਆ, ਅਲੱਗ-ਅਲੱਗ ਡਿਊਟੀਆਂ। ਕੁਝ ਸੇਵਾਦਾਰ ਜਿਵੇਂ ਬੱਠਲ ਚੱਕ ਲੈਂਦੇ ਆ, ਫਿਰ ਦੂਜੇ ਲੱਗ ਜਾਂਦੇ ਆ। ਇਸ ਤਰ੍ਹਾਂ ਤਾਦਾਦ ਜਿਹੜੀ ਸੇਵਾਦਾਰਾਂ ਦੀ ਬਹੁਤ ਜ਼ਿਆਦਾ ਆ। ਤੇ ਮਾਈਆਂ ਵੱਲੋਂ ਲੰਗਰਾਂ ਦੀ ਵੀ ਸੇਵਾ ਕੀਤੀ ਜਾ ਰਹੀ ਆ। ਹੁਣ ਤੁਹਾਨੂੰ ਉੱਪਰ ਦੀਆਂ ਤਸਵੀਰਾਂ ਦਿਖਾ ਦਈਏ, ਛੱਤ ਦੇ ਉੱਤੇ ਆ ਜਿਹੜੇ ਆਹ ਯਾਦਗਾਰ ਦੀਵਾਨ ਹਾਲ ਆ। ਤੇ ਆਹ ਛੱਤ ਦੇ ਉੱਤੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਸੇਵਾਦਾਰ ਲੱਗੇ ਹੋਏ ਆ। ਤੇ ਮੈਂ ਉਧਰ ਨੇੜੇ ਜਾ ਕੇ ਹੋਰ ਸਾਰੇ ਸੇਵਾਦਾਰਾਂ ਦੇ ਵੱਲੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ। ਤੁਹਾਨੂੰ ਦੱਸਿਆ ਕਿ ਪੰਜ ਜਿਹੜੀਆਂ ਮਸ਼ੀਨਾਂ ਔਰ ਕੱਲ ਰਾਤ ਨੂੰ ਹੀ ਹੈ ਜਿਹੜਾ ਪੂਰੀ ਤਿਆਰੀ ਕਰਕੇ ਰੱਖ ਦਿੱਤੀ ਗਈ ਸੀ, ਮਸ਼ੀਨਾਂ ਫਿੱਟ ਕਰ ਦਿੱਤੀਆਂ ਗਈਆਂ ਸੀ। ਆਹ ਮਸ਼ੀਨਾਂ ਵਾਸਤੇ ਰੇਲਿੰਗ ਵਗੈਰਾ ਲਾਈ ਹੋਈ ਆ। ਪਿੰਡ ਦੇ ਮਿਸਤਰੀ ਸਿੰਘਾਂ ਵੱਲੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਆ। ਹਰ ਘਰ ਘਰ ਦੇ ਬੰਦੇ ਨੇ ਇਸ ਸੇਵਾ ਦੇ ਵਿੱਚ ਹਿੱਸਾ ਪਾਇਆ। ਹਰ ਬੰਦਾ ਆਪਣੀ ਆਪਣੀ ਡਿਊਟੀ ਨਿਭਾ ਰਿਹਾ।
ਬਿਨਾ ਸੁਖ ਨਾਹੀ ਸਰ ਪਰਵਾਰਿਆ, ਆਵੇ ਜਾਏ ਅਨੇਕ ਮਰ ਮਰ ਜਨਮ
ਇੱਧਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਈਏ।
ਬਿਨ ਬੁਝੇ ਸਭ ਵਾਦ ਜੋਨੀ ਪਰਮ ਤੇ, ਆਵੇ ਜਾਏ ਮਰ ਜਨਮ
ਪਿੰਡ ਦੇ ਲਗਭਗ ਸਾਰੇ ਮਿਸਤਰੀ ਵੀਰਾਂ ਵੱਲੋਂ ਸੇਵਾ ਕੀਤੀ ਗਈ ਆ
ਬਿਨ ਬੁਝੇ ਸਭ ਵਾਦ ਜੋਨੀ
ਤੇ ਘਰ ਘਰ ਦਾ ਬੰਦਾ ਜਿਹੜਾ ਉਹ ਸੇਵਾ ਨਿਭਾ ਰਿਹਾ। ਇਹ ਤਸਵੀਰਾਂ ਤੁਸੀਂ ਵੱਡਾ ਗੁੜਾ ਗੁਰਦੁਆਰਾ ਭੱਠਾ ਸਾਹਿਬ ਤੋਂ ਦੇਖ ਰਹੇ ਹੋ।
ਵਿਸਰ ਨਾਹੀ ਦਾਤਾਰ ਆਪਣਾ।
ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਹੋ।
ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਕਮੈਂਟ ਦੇ ਵਿੱਚ ਵਾਹਿਗੁਰੂ ਲਿਖ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਫੋਲੋ ਕਰ ਲਿਓ। ਇੱਧਰ ਵੀ ਦਿਖਾ ਦਈਏ ਤੁਹਾਨੂੰ ਚਾਰੇ ਪਾਸੇ ਸੇਵਾਦਾਰ। ਸੇਵਾਦਾਰਾਂ ਦੀ ਤਾਦਾਦ ਬਹੁਤ ਜ਼ਿਆਦਾ ਆ। ਜਿਸ ਹਿਸਾਬ ਨਾਲ ਚਾਰੇ ਪਾਸੇ ਬੰਦੇ ਹੀ ਬੰਦੇ ਸੇਵਾਦਾਰ ਦੇਖਦੇ ਆ, ਲੱਗਦਾ ਵੀ ਤਿੰਨ ਸੌ ਤੋਂ ਵੀ ਜ਼ਿਆਦਾ ਸੇਵਾਦਾਰ ਹੋਣਗੇ। ਤੇ
ਤਿਨ ਕੋ ਭਏ ਦਿਆਲ ਤਿਨ ਸਾਧੂ ਸੰਗ
ਤੁਹਾਨੂੰ ਦੱਸ ਦਈਏ ਕਿ ਗੁਰਦੁਆਰਾ ਭੱਠਾ ਸਾਹਿਬ ਵਿੱਚ ਸੰਤ ਬਾਬਾ ਛੋਟਾ ਸਿੰਘ ਯਾਦਗਾਰੀ ਦੀਵਾਨ ਹਾਲ ਦੀ ਉਸਾਰੀ ਕੀਤੀ ਗਈ ਹੈ ਤੇ ਅੱਜ ਇਹਦੀ ਛੱਤ ਪਾਈ ਜਾ ਰਹੀ ਆ। ਬਾਬਾ ਜਸਵਿੰਦਰ ਸਿੰਘ ਜੀ ਆ, ਸੇਵਾਦਾਰਾਂ ਨੂੰ ਹੱਲਾਸ਼ੇਰੀ ਦੇ ਰਹੇ ਆ ਤੇ ਬੜੇ ਉਤਸ਼ਾਹ ਨਾਲ ਸੇਵਾ ਕੀਤੀ ਜਾ ਰਹੀ ਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਿੰਡ ਵੱਡਾ ਗੁੜਾ ਦੇ ਗੁਰਦੁਆਰਾ ਭੱਠਾ ਸਾਹਿਬ ਦੀਆਂ, ਤੇ ਵੱਡੇ ਉਤਸ਼ਾਹ ਦੇ ਨਾਲ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਆਹ ਤੁਸੀਂ ਦੇਖ ਸਕਦੇ ਹੋ ਸੇਵਾਦਾਰ ਚਾਰੇ ਪਾਸੇ ਸੇਵਾ ਦੇ ਵਿੱਚ ਆਪਣੀ ਡਿਊਟੀਆਂ ਨਿਭਾ ਰਹੇ ਆ, ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ। ਨੌਜਵਾਨ, ਬੱਚੇ, ਬੁੜੇ, ਬਜ਼ੁਰਗ, ਸਾਰੇ ਉਮਰ ਦੇ ਆ ਜਿਹੜੇ ਮਾਈਆਂ ਬੀਬੀਆਂ, ਉਹ ਪੂਰੀ ਸ਼ਰਧਾ ਦੇ ਨਾਲ ਇਸ ਦੀਵਾਨ ਹਾਲ ਦੇ ਛੱਤ ਦੀ ਸੇਵਾ ਦੇ ਵਿੱਚ ਹਿੱਸਾ ਪਾ ਰਹੇ ਆ। ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰ ਦਿਓ। ਆਹ ਵੇਖ ਲਓ ਬਾਬਾ ਬਜ਼ੁਰਗ ਹੈ ਤੇ ਇਹ ਵੀ ਸੇਵਾ ਦੇ ਵਿੱਚ ਹਿੱਸਾ ਪਾ ਰਹੇ ਆ। ਆਹ ਨੌਜਵਾਨ ਮੁੰਡੇ ਖੜੇ ਆ, ਦੇਖੋ ਇੱਕ ਵਾਰੀ ਹਜੇ ਇਹਨਾਂ ਕੋਲੇ ਉਧਰ ਬੱਠਲ ਜ਼ਿਆਦੇ ਆ ਤੇ।
ਵਾਕਈ ਸੇਵਾ ਬੜੇ ਉਤਸ਼ਾਹ ਨਾਲ ਕੀਤੀ ਜਾ ਰਹੀ ਆ। ਤੁਹਾਨੂੰ ਦੂਜੇ ਪਾਸੇ ਦੀਆਂ ਤਸਵੀਰਾਂ ਹੋਰ ਦਿਖਾ ਦਈਏ। ਐਨੇ ਹੀ ਸੇਵਾਦਾਰ ਇੱਧਰ ਖੜੇ ਆ। ਜਿੰਨੇ ਸੇਵਾਦਾਰ ਤੁਸੀਂ ਦੇਖ ਆਏ, ਸੇਵਾਦਾਰ ਜ਼ਿਆਦੇ ਆ, ਕਿਉਂਕਿ ਸੇਵਾਦਾਰ ਬਹੁਤ ਜ਼ਿਆਦੇ ਆ। ਤੁਸੀਂ ਦੇਖ ਸਕਦੇ ਹੋ ਵੀ ਹਰ ਬੰਦਾ ਜਿਹੜਾ ਉਹ ਸੇਵਾ ਦੇ ਵਿੱਚ ਹਿੱਸਾ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਵਾਰੀ ਨਹੀਂ ਆ ਰਹੀ ਸੇਵਾਦਾਰਾਂ ਦੀ ਤਾਦਾਦ ਜ਼ਿਆਦਾ ਹੋਣ ਕਰਕੇ। ਤੇ ਲਓ ਵੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਇੱਧਰ ਮਾਈਆਂ ਵੱਲੋਂ ਵੀ ਸੇਵਾ ਕੀਤੀ ਜਾ ਰਹੀ ਆ। ਵੱਡੀ ਤਾਦਾਦ ਦੇ ਵਿੱਚ ਬਰਤਨ ਧੋਣ ਦੀ ਸੇਵਾ ਤੇ ਇੱਧਰ ਲੰਗਰ ਤਿਆਰ ਕੀਤੇ ਜਾ ਰਹੇ ਆ। ਹਰ ਸੇਵਾਦਾਰ ਵੱਲੋਂ ਕਿਸੇ ਨਾ ਕੋਈ ਸੇਵਾ ਨਿਭਾਈ ਜਾ ਰਹੀ ਆ। ਤੇ ਇੱਧਰ ਦੇਖ ਸਕਦੇ ਹੋ, ਵੱਡੀ ਤਾਦਾਦ ਦੇ ਵਿੱਚ ਮਾਈਆਂ ਬੀਬੀਆਂ ਵੱਲੋਂ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਆ। ਇਸ ਦੀਵਾਨ ਹਾਲ ਦੀ ਛੱਤ ਦੀ ਸੇਵਾ ਨੂੰ ਲੈ ਕੇ ਪੂਰੀ ਸ਼ਰਧਾ ਤੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਇੱਧਰ ਲੰਗਰ ਹਾਲ ਦੇ ਵਿੱਚ ਜਿਹੜੇ ਲੰਗਰ ਦੇ ਪ੍ਰਬੰਧ ਕੀਤੇ ਗਏ ਆ।
ਮੁੰਡਿਓ।
ਹਾਂ, ਤਾਂ ਪਿੰਡ ਦਾ ਕੋਈ ਬੰਦਾ ਇਹੋ ਜਿਹਾ ਨਹੀਂ ਜਿਹੜਾ ਗੁਰੂ ਘਰ ਸੇਵਾ ਦੇ ਵਿੱਚ ਹਿੱਸਾ ਪਾਉਣ ਨਾ ਆਇਆ ਹੋਵੇ। ਤੇ ਬਾਹਰ ਦੇ ਪਿੰਡਾਂ ਦੇ ਵੀ ਕਈ ਸੇਵਾਦਾਰ ਆਏ ਹੋਏ ਆ ਤੇ ਪਿੰਡ ਦੇ ਤਾਂ ਲਗਭਗ ਸਾਰੇ ਹੀ ਸੇਵਾਦਾਰ ਪਹੁੰਚੇ ਹੋਏ ਆ। ਜਿੰਨਾ ਜਿਸ ਤਰ੍ਹਾਂ ਉੱਤੇ ਪ੍ਰਬੰਧ ਹੋ ਹੈਗਾ, ਇਧਰੋਂ ਸੇਵਾਦਾਰਾਂ ਵੱਲੋਂ ਜ਼ਿਆਦਾ ਮਟੀਰੀਅਲ ਪਹੁੰਚਾ ਦਿੱਤਾ ਜਾਂਦਾ ਤੇ ਉੱਪਰ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਸੇਵਾਦਾਰ ਸੇਵਾ ਕਰ ਰਹੇ ਆ। ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ।
ਉਹ ਲਿਆ ਕੇ ਨਾ ਉਹ ਬੰਦੇ।
ਤੇ ਹਜੇ ਜਿਹੜਾ ਇਹ ਸੰਤ ਬਾਬਾ ਛੋਟਾ ਸਿੰਘ ਯਾਦਗਾਰ ਦੀਵਾਨ ਹਾਲ ਦੀ ਸੇਵਾ ਚੱਲ ਰਹੀ ਹੈ। ਜੇ ਕਿਸੇ ਨੇ ਇਹਦੇ ਵਿੱਚ ਵੀ ਸੇਵਾ ਦੇ ਵਿੱਚ ਹਿੱਸਾ ਪਾਉਣਾ ਹੋਵੇ ਤਾਂ ਗੁਰਦੁਆਰਾ ਸਾਹਿਬ ਦਾ ਅਕਾਊਂਟ ਨੰਬਰ ਵੀ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ, ਤਾਂ ਤੁਸੀਂ ਸਿੱਧਾ ਗੁਰਦੁਆਰਾ ਸਾਹਿਬ ਦੇ ਖਾਤੇ ਦੇ ਵਿੱਚ ਆਪਣੀ ਸੇਵਾ ਹਿੱਸਾ ਪਾ ਸਕਦੇ ਹੋ। ਆਹ ਜਿਹੜਾ ਦੀਵਾਨ ਹਾਲ ਦਾ ਤੁਹਾਨੂੰ ਦਿਖਾ ਦਈਏ ਨਕਸ਼ਾ ਹੈਗਾ, ਇਸ ਤਰ੍ਹਾਂ ਦਾ ਇਹ ਤਿਆਰ ਹੋਣਾ ਹੈਗਾ, ਅਲੱਗ-ਅਲੱਗ ਸਾਈਡ ਤੋਂ ਜਿਹੜੇ ਬਣਾਇਆ ਹੋਇਆ। ਤੇ ਆਹ ਜਿਹੜਾ ਖਾਤਾ ਨੰਬਰ ਹੈ ਗੁਰਦੁਆਰਾ ਸਾਹਿਬ ਦਾ, ਨੋਟ ਕਰ ਲਿਓ ਜੀ, ਕਿਸੇ ਨੇ ਸੇਵਾ ਦੇ ਵਿੱਚ ਹਿੱਸਾ ਪਾਉਣਾ ਹੋਵੇ ਤਾਂ ਸੇਵਾ ਦੇ ਵਿੱਚ ਹਿੱਸਾ ਪਾ ਕੇ ਸਕਰੀਨਸ਼ਾਟ ਲੈ ਕੇ ਗੁਰਦੁਆਰਾ ਦੇ ਮੁੱਖ ਸੇਵਾਦਾਰ ਬਾਬਾ ਜਸਵਿੰਦਰ ਸਿੰਘ ਕੋਲੇ ਵੀ ਭੇਜ ਸਕਦੇ ਹੋ ਤੇ ਸਾਡੇ ਨਾਲ ਵੀ ਸਾਂਝਾ ਕਰ ਸਕਦੇ ਹੋ। ਇੱਕ ਵਾਰ ਫਿਰ ਗੁਜ਼ਾਰਿਸ਼ ਹੈ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ।